ਭੋਲੇਨਾਥ ਦਾ, ਹਨਾ?
ਜੀ, ਜੀ।
ਇਹ ਬਲਦਾ ਸਿਵਾ ਪਿਆ।
ਪੰਜਾਬ 1947, ਹਿਮਾਚਲ, ਚੜ੍ਹਦਾ ਪੰਜਾਬ, ਹਰਿਆਣਾ 1966, ਪੰਜਾਬ ਸਿੰਘ ਦਾ ਸਿਪਾਹੀ, ਪੰਜਾਬ ਸਿੰਘ ਦਾ ਸਿਪਾਹੀ।
ਹਨਾ?
ਜੀ।
ਕਿ ਕੈਮਰਾ ਤੁਸੀਂ ਦੇਖੋ।
ਜੀ।
ਇਹ ਸਭ ਤੋਂ ਪਹਿਲਾਂ ਨਾ ਟੈਟੂ, ਹਰੇਕ ਟੈਟੂ ਦਾ ਇੱਕ ਮਤਲਬ ਹੁੰਦਾ।
ਜੀ, ਜੀ।
ਇਹ ਟੈਟੂ ਹੈਗਾ ਭੋਲੇਨਾਥ ਦਾ, ਹਨਾ?
ਜੀ, ਜੀ। ਜੀ, ਜੀ।
ਇਹ ਬਲਦਾ ਸਿਵਾ ਪਿਆ।
ਜੀ।
ਠੀਕ ਹੈ?
ਜੀ, ਜੀ, ਜੀ।
ਹਾਂ। ਦੂਜਾ ਆਪਾਂ ਏਦਾਂ ਹੀ ਕੋਈ ਗੱਲ ਨਹੀਂ, ਫਿਰ ਆਪਾਂ ਇੱਧਰ ਆ ਜਾਂਦੇ ਹਾਂ।
ਜੀ।
ਇਹ ਦੇਖਿਓ ਟੈਟੂ ਤੁਸੀਂ। ਆਹ ਦੇਖੀ ਵੀਰੇ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਦੇਖ, ਹੈ ਨਾ ਇਹ?
ਇਹ ਉੱਪਰ ਲਿਖਿਆ ਹੋਇਆ ਦਾ ਸਿੱਖ ਐਮਪਾਇਰ ਹੈ।
ਹਾਂ।
ਲਹਿੰਦਾ ਪੰਜਾਬ 1947, ਹਿਮਾਚਲ, ਚੜ੍ਹਦਾ ਪੰਜਾਬ, ਹਰਿਆਣਾ 1966, ਪੰਜਾਬ ਸਿੰਘ ਦਾ ਸਿਪਾਹੀ, ਪੰਜਾਬ ਸਿੰਘ ਦਾ ਸਿਪਾਹੀ।
ਹਨਾ?
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਟੈਟੂ ਕਦੋਂ ਮਤਲਬ ਬਣਵਾਇਆ? ਇਹ ਮਤਲਬ ਇੱਕ ਤੁਸੀਂ ਇਸੇ ਚ ਕੋਈ ਭਾਵਨਾਵਾਂ ਵੀ ਹੋਣੀਆਂ ਤੁਹਾਡੀਆਂ?
ਨਹੀਂ ਭਾਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਹਰੇਕ ਟੈਟੂ ਦਾ ਕੰਮ ਹੁੰਦਾ, ਹਰੇਕ ਟੈਟੂ ਦਾ ਮਤਲਬ, ਬਿਨਾਂ ਮਤਲਬ ਤੋਂ ਕੋਈ ਚੀਜ਼ ਨਹੀਂ ਆਪਣੀ ਬਣਦੀ। ਹਰੇਕ ਚੀਜ਼ ਦਾ, ਇੱਕ ਮਿੰਟ ਮੈਨੂੰ ਦਿਓ।
ਜੀ, ਜੀ।
ਮਤਲਬ ਹੁੰਦਾ ਭਾਜੀ ਕੋਈ ਵੀ। ਇਹ ਹੈ ਨਾ, ਇਹ ਪੁਰਾਣਾ ਆਪਣਾ ਆ ਸਿੱਖ ਅੰਪਾਇਰ, ਇਹਦੇ ਵਿੱਚ ਸਾਰੇ ਹੀ ਆਉਂਦੇ ਸੀ। ਵਿਦਵਾਨ ਕੁਐਸਚਨ ਪੁੱਛ ਲਵੇ, ਹਾਂ ਬਈ ਆਹ ਕੀ ਕੀਤਾ ਤੂੰ, ਮੇਰੇ ਕੋਲ ਉਹਦਾ ਜਵਾਬ ਹੋਵੇ, ਮੈਂ ਉਨੀ ਦੇਰ ਤੱਕ ਕੋਈ ਵੀ ਚੀਜ਼ ਲਿਖਦਾ ਨਹੀਂ, ਕੋਈ ਬਣਾਉਂਦਾ ਨਹੀਂ।
ਇੰਨਾ ਸਾਹ ਕਿਉਂ ਚੜ੍ਹ ਗਿਆ ਕੱਪੜੇ ਲਾਹੁਣ ਲੱਗਿਆ? ਮਤਲਬ ਇਹੀ ਹੈ ਕਿ ਗੋਪੀ ਕੁਛ ਨਾ ਕੁਛ ਹਾਲੇ ਸੀ ਚ ਚੱਲ ਰਿਹਾ।
ਨਹੀਂ, ਨਹੀਂ, ਉਹ ਨਹੀਂ ਕੋਈ ਏਦਾਂ ਦੀ ਗੱਲ।
ਹੈਂ, ਹੁਣ ਤਾਂ ਜਿਮ ਕਰਦੇ ਹੋ।
ਹਾਂ, ਨਾ, ਨਹੀਂ, ਏਦਾਂ ਦੀ ਕੋਈ ਗੱਲ।
ਜਿਹੜੇ ਮੁੰਡੇ ਬਾਹਰ ਜਾ ਰਹੇ ਨੇ, Gopi Longia, ਚਲੋ ਉਹ ਚੀਜ਼ ਨੂੰ ਵੀ ਕਦੇ ਲਿਖਿਆ, ਕਦੇ ਆਪਦੇ ਸ਼ਬਦਾਂ 'ਚ ਕੁਛ ਲਿਖਿਆ, ਕੋਈ ਮਾਂ ਨੂੰ ਲੈ ਕੇ ਲਿਖਿਆ ਹੋਵੇ? ਤੁਹਾਡੀ ਮਾਂ ਹੈਗੇ ਦੁਨੀਆ ਤੇ? ਹੈਗੇ। ਕਦੇ ਮਾਂ, ਜਿਹਨੇ ਮਾਵਾਂ ਨੂੰ ਛੱਡ ਕੇ ਸੱਤ ਸਮੁੰਦਰੋਂ ਪਾਰ ਚਲੇ ਜਾਣਾ ਕੋਈ ਸੌਖਾ ਕੰਮ ਨਹੀਂ ਹੁੰਦਾ। ਕਦੇ ਉਹਨਾਂ ਤੇ ਕੋਈ ਦੋ ਲਾਈਨਾਂ ਲਿਖੀਆਂ ਨੇ, ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡਾ ਪੰਜਾਬ?
ਨਹੀਂ, ਮੈਂ ਦੇਖੋ, ਮੇਰਾ ਜਿਹੜਾ ਬੋਰਨਿੰਗ ਟੂ ਪੰਜਾਬ ਹੁਣ ਗਾਣਾ ਆਇਆ, ਉਹ ਉਹਨਾਂ ਤੇ ਹੀ ਆ। ਕਹਿੰਦਾ, ਮੈਂ ਜੋ ਕਹੂੰਗਾ ਸੱਚ ਕਹੂੰਗਾ, ਸੱਚ ਸਿਵਾ ਨਾ ਕੁਝ ਨਹੀਂ ਕਹੂੰਗਾ, ਕੰਨਾਂ ਦੇ ਵਿੱਚ ਰੂੰ ਫਸਾ ਲਓ, ਅੱਜ ਕਈਆਂ ਦੇ ਹੌਲ ਪਊਗਾ, ਇਹ ਮੇਰਾ ਪੰਜਾਬ ਆ, ਕਿਸੇ ਭਈਏ ਦਾ ਬਿਹਾਰ ਨਹੀਂ। ਆਪਾਂ ਤੁਹਾਨੂੰ ਨੌਕਰੀ ਦਿੱਤੀ, ਤੁਸੀਂ ਦਿੱਤਾ ਸਤਿਕਾਰ ਨਹੀਂ, ਸਾਤੋਂ ਖਾ ਕੇ ਮਾਰਦੇ ਲੱਤਾਂ, ਫਿਰ ਸਾਨੂੰ ਹੀ ਕੱਢਦੇ ਅੱਖਾਂ। ਮਿਹਨਤ ਤੁਹਾਡੀ ਸਿਰ ਮੱਥੇ ਆ, ਚੌੜ ਨਹੀਂ ਝੱਲਦੇ ਦੱਸਾਂ, ਸੋਚਦੇ ਸਾਡਾ ਹੀ ਰਾਜ ਹੋਣਾ, ਪੰਜਾਬੀ ਵਿਦੇਸ਼ 'ਚ ਵਸ ਗਿਆ ਹੋਣਾ। ਸੱਚੀ ਇੱਕ ਦਿਨ ਇਹ ਦਿਨ ਆਉਣਾ, ਰਾਮੂ ਸਰਦਾਰ ਬਣ ਗਿਆ ਹੋਣਾ। ਪੰਜਾਬੀ ਕਿਤੇ ਨਹੀਂ ਲਿਖਣੀ ਮਿਲਣੀ, ਸਕੂਲਾਂ ਦੇ ਵਿੱਚ ਇੰਗਲਿਸ਼ ਲੱਭੂ, ਸਾਡਾ ਵਿਰਸਾ ਰੁਲਣਾ ਪੈਰੀਂ, ਪੰਜਾਬੀ ਉੱਤੇ ਬੈਨ ਵੀ ਲੱਗੂ। ਪੰਜਾਬੀਓ ਅਕਲ ਕਰੋ, ਇੰਨੇ ਪੱਥਰ ਨਾ ਬਣੋ, ਹਾਲੇ ਵੀ ਮੌਕਾ ਆ, ਆਪਣੀ ਜੜ੍ਹ ਨਾ ਵੱਢੋ। ਜੇ ਬਾਹਰ ਜਾਣਾ ਤਾਂ ਜ਼ਰੂਰ ਜਾਓ, ਮੈਂ ਨਹੀਂ ਕਹਿੰਦਾ ਨਾ ਜਾਓ, ਤਰੱਕੀ ਕਰਕੇ ਨੋਟ ਕਮਾਓ, ਪਰ ਵਾਪਸ ਪਿੰਡ ਨੂੰ ਮੁੜ ਆਓ। ਤੁਹਾਨੂੰ ਵਾਸਤਾ ਪੰਜਾਂ ਪਾਣੀਆਂ ਦਾ, ਇਹ ਸ਼ਹੀਦਾਂ ਦੀਆਂ ਕਹਾਣੀਆਂ ਦਾ, ਫੁੱਲ ਜਿਨ੍ਹਾਂ ਨੂੰ ਲੱਗਦੇ ਨਹੀਂ, ਕੀ ਕਸੂਰ ਆ ਟਾਹਣੀਆਂ ਦਾ। ਪੰਜਾਬੀ ਉੱਡ ਗਏ ਬਾਹਰ, ਹੁਣ ਭਈਏ ਕਰਨਗੇ ਰਾਜ। ਛੱਡ ਸੁੰਨੀਆਂ ਪਿੰਡ 'ਚ ਕੋਠੀਆਂ, ਪਾਇਆ ਡਾਲਰਾਂ ਨਾਲ ਪਿਆਰ।
ਕਿਆ ਬਾਤ ਹੈ, ਕਿਆ ਬਾਤ ਹੈ।
ਅੱਧੇ ਘਰ ਪੰਜਾਬ ਦੇ ਬਣ ਚੁੱਕੇ ਆ ਖੰਡਰ, ਉਹ ਅੱਜ ਵੀ ਮਾਲਕ ਉਡੀਕਦੇ ਪਰ ਕੋਈ ਨਹੀਂ ਵੜਦਾ ਅੰਦਰ। ਲਾ ਕੇ 25 ਵਾਲਾ ਜਿੰਦਰਾ ਘਰ ਨੂੰ ਛੱਡਤਾ, ਜਿਗਰਾ ਕਿੱਡਾ ਗਿਆ। 3 ਸਾਲ ਦਾ ਕਹਿ ਕੇ ਵੜਿਆ 10 ਸਾਲ ਨੀ ਮਿੱਤਰਾ। ਉਹ ਤੈਨੂੰ ਯਾਰ ਯਾਦ ਨਹੀਂ ਆਉਂਦੇ ਜਿਹੜੇ ਬੰਬੀਆਂ ਤੇ ਸੀ ਨਹਾਉਂਦੇ? ਉਹ ਹੁਣ ਚਿੱਟੇ ਉੱਤੇ ਲੱਗ ਗਏ, ਟੀਕੇ ਲਾ ਲਾ ਟਾਈਮ ਟਪਾਉਂਦੇ। ਨਾ ਕੋਈ ਗਰਾਊਂਡ ਦੇ ਵਿੱਚ ਹਿਲਾਉਂਦਾ, ਸਾਰੇ ਭੁੱਲ ਗਏ ਖੇਡ ਕਬੱਡੀ। ਨਾ ਕੋਈ ਬਾਂਦਰ ਕਿੱਲਾ ਖੇਡੇ, ਜਵਾਨੀ ਕਰ ਲਈ ਸਭ ਨੇ ਰੱਦੀ। ਪੰਜਾਬ ਤੇ ਆ ਗਿਆ ਗੁੰਡਾ ਰਾਜ, ਨਾ ਹੀ ਸੁਣਦੀ ਆ ਸਰਕਾਰ, ਇਹ ਸਾਨੂੰ ਅੱਤਵਾਦੀ ਆ ਕਹਿੰਦੇ। ਆਪਾਂ ਜਾਤ ਦੇ ਜ਼ਿਮੀਂਦਾਰ।